N N R news ਤੇ ਤੁਹਾਡਾ ਸਵਾਗਤ ਹੈ। ਤਸਵੀਰਾਂ ਦਰਿਆ ਸਤਲੁਜ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਮੇਰੇ ਪਿੱਛੇ ਦੀ ਤਸਵੀਰ ਦੇਖੋਗੇ ਕਿ ਲਗਾਤਾਰ ਇੱਥੇ ਢਾਹ ਲੱਗੀ ਹੋਈ ਹੈ। ਸਵੇਰ ਤੋਂ ਲੈ ਕੇ ਹੁਣ ਤੱਕ ਕਾਫੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਜੇਕਰ ਟੋਟਲ ਇਸ ਰਕਬੇ ਦੀ ਗੱਲ ਕਰੀਏ ਤਾਂ ਢਾਈ ਤੋਂ ਤਿੰਨ ਸੌ ਏਕੜ ਇੱਕ ਇੱਥੇ ਲੰਮੀ ਨੋਚ ਹੈ, ਉਸ ਤੋਂ ਪਰੇ ਤੇਈ ਅਤੇ ਪੱਚੀ ਦੇ ਵਿੱਚ ਬਹੁਤ ਜ਼ਿਆਦਾ ਜ਼ਮੀਨ ਡਿੱਗੀ ਹੈ। ਹਾਲਾਤ ਬੜੇ ਤਰਸਯੋਗ ਨੇ। ਇੱਧਰ ਜੇ ਤਸਵੀਰਾਂ ਦੇਖੋਗੇ ਕਿ ਕੁਝ ਮੋਟਰਾਂ ਦਰਿਆ ਦੇ ਵਿੱਚ ਡਿੱਗੀਆਂ ਤੇ ਬੋਰ ਦੀ ਤਸਵੀਰ ਦੇਖ ਸਕਦੇ ਹੋ ਕਿ ਇਹ ਬੋਰ ਪਾਣੀ ਦੇ ਵਿੱਚ ਖੜਾ ਇੱਕ ਵੱਡੀ ਪਾਈਪ ਦੇ ਰੂਪ ਦੇ ਵਿੱਚ। ਉਸ ਤੋਂ ਬਾਅਦ ਜਿਸ ਪਿੰਡ ਦੇ ਵਿੱਚ ਜ਼ਮੀਨ ਪੈਂਦੀ ਹੈ ਰਾਏਪੁਰ ਗੁਜਰਾ, ਤਾਂ ਉੱਥੇ ਦੇ ਜੋ ਸਰਪੰਚ ਹੈ ਮੇਰੇ ਨਾਲ ਨੇ, ਗੱਲਬਾਤ ਕਰਾਂਗੇ ਕਿ ਨੁਕਸਾਨ ਕਿੰਨਾ, ਆਉਣ ਵਾਲੇ ਟਾਈਮ 'ਚ ਕੀ ਹੋ ਸਕਦਾ ਹੈ। ਸਰਪੰਚ ਸਾਹਿਬ, ਢਾਹ ਵੀ ਬਹੁਤ ਜ਼ਿਆਦਾ ਲੱਗੀ ਹੈ, ਲਗਾਤਾਰ ਇੱਥੇ ਖੰਮਾ ਕਹਿ ਸਕਦੇ ਹਾਂ ਖੋਰਾ ਲਗਾਤਾਰ ਲੱਗਿਆ।
ਹਾਂਜੀ ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਕਿੰਨਾ ਕੁ ਇਸ ਚੀਜ਼ ਦਾ ਹੋ ਸਕਦਾ?
ਆਉਣ ਵਾਲੇ ਸਮੇਂ ਦੇ ਵਿੱਚ ਸਰ ਜੀ ਬਹੁਤ ਨੁਕਸਾਨ ਹੋ ਸਕਦਾ, ਯਾਨੀ ਕਿ ਇੱਦਾਂ ਹੀ ਹੌਲੀ ਹੌਲੀ ਲੱਗਾ ਰਿਹਾ, ਇਹਦਾ ਕੋਈ ਬੰਦੋਬਸਤ ਨਾ ਕੀਤਾ, ਪੱਥਰ ਵਗੈਰਾ ਕਰੇਟ ਜਾਂ ਬੋਰੇ ਵਗੈਰਾ ਨਾ ਲੱਗਿਆ, ਨਾ ਕੋਈ ਸਰਕਾਰਾਂ ਨੇ ਉਪਰਾਲਾ ਕੀਤਾ, ਤਾਂ ਇਹ ਹੌਲੀ ਹੌਲੀ ਬੰਨ੍ਹ ਦੇ ਲਾਗੇ ਪਹੁੰਚ ਜਾਊਗਾ ਅਤੇ ਇਹਦੇ ਵਿੱਚ ਪਿੰਡਾਂ ਨੂੰ ਨੁਕਸਾਨ ਪਹੁੰਚੂਗਾ, ਕਿਉਂਕਿ ਪਾਣੀ ਵੱਧਦਾ ਘੱਟਦਾ ਰਹਿੰਦਾ।
ਅੱਗੇ ਆਪਾਂ ਜੇਕਰ ਪਿੰਡਾਂ ਦੀ ਪਿੰਡਾਂ ਦੀ ਗੱਲ ਕਰੀਏ ਤਾਂ ਕਿੰਨੇ ਕੁ ਪਿੰਡ ਆ ਜਿਹੜੇ ਇਹ ਲਪੇਟ ਦੇ ਵਿੱਚ ਆਉਣਗੇ?
ਇਹ ਇਹਦੇ ਲਪੇਟ ਦੇ ਵਿੱਚ ਘੱਟੋ ਘੱਟ ਚਾਲੀ ਤੋਂ ਪੰਜਾਹ ਪਿੰਡ ਆਉਂਦੇ ਆ ਜੀ ਲਾਗੇ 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 ਲਾਗੇ।
ਇੱਕ ਗੱਲ ਹੋਰ ਆ, ਦੇਖੋ ਇਹ ਲਗਾਤਾਰ ਢਾਹ ਲੱਗੀ ਹੋਈ ਹੈ। ਜੇਕਰ ਆਪਾਂ ਦਰਿਆ ਦੀ ਗੱਲ ਕਰੀਏ, ਤੇਈ ਦੇ ਵਿੱਚ ਪਾਣੀ ਜੋ ਸੀ ਕਿੰਨੀ ਕੁ ਅੱਗੇ ਸੀ, ਕਿੰਨੇ ਕੁ ਮੀਟਰ ਆਪਾਂ ਕਹਿ ਸਕਦੇ ਹਾਂ ਕਿ ਅੱਗੇ ਚੱਲਦਾ ਸੀਗਾ?
ਹਾਂਜੀ, ਅਤੇ ਇੱਥੋਂ ਕਹਿ ਸਕਦੇ ਬਹੁਤ ਜਾਣੀ ਇੱਥੋਂ ਤਿੰਨ ਦੋ ਕਿਲੋਮੀਟਰ ਦੇ ਹਿਸਾਬ ਨਾਲ ਚੱਲਦਾ ਸੀ ਪਿੱਛੇ।
ਤੇ ਇਹ ਫਿਰ ਹੁਣ ਕਿਹੜੀ ਇੰਨੀ ਜ਼ਮੀਨ ਡਿੱਗੀ ਹੈ, ਇਹ ਹੁਣ ਪੱਚੀ ਦੇ ਵਿੱਚ ਸਾਰੇ ਡਿੱਗੀ ਹੈ।
ਹਾਂਜੀ, ਪੱਚੀ ਡਿੱਗੀ ਹੈ ਸਰ।
ਤਾਂ ਅਜੇ ਤੱਕ ਪ੍ਰਸ਼ਾਸਨ ਦੇ ਵੱਲੋਂ ਕਿਸੇ ਨੂੰ ਕੋਈ ਇੱਥੇ ਪਹੁੰਚਿਆ ਹੋਵੇ ਕੋਈ ਹੈਲਪ ਦੇ ਲਈ?
ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ, ਨਾ ਕੋਈ ਸੈਂਟਰ ਸਰਕਾਰ ਵੱਲੋਂ, ਨਾ ਪੰਜਾਬ ਸਰਕਾਰ ਵੱਲੋਂ। ਕੋਈ ਮਾੜੇ ਮੋਟੇ ਜਿਹੜੇ ਕੋਈ ਨੁਮਾਇੰਦੇ ਆਉਂਦੇ ਵੀ ਰਹੇ ਆ ਅਤੇ ਉਹ ਬਸ ਗੱਲਾਂ ਬਾਤਾਂ ਕਰਕੇ ਮੀਡੀਆ ਸਾਹਮਣੇ ਅਤੇ ਆਪਣਾ ਚਲੇ ਜਾਂਦੇ ਰਹੇ। ਉਹ ਤੋਂ ਬਾਅਦ ਕਿਸੇ ਨੇ ਵਾਰਦਾਤ ਨਹੀਂ ਲਈ ਜੀ।
ਜਿਸ ਤਰ੍ਹਾਂ ਮੈਂ ਕਿਹਾ ਕਿ ਆਉਣ ਵਾਲੇ ਟਾਈਮ 'ਚ ਤੁਸੀਂ ਕਿਹਾ ਕਿ ਇੱਕ ਵੱਡਾ ਨੁਕਸਾਨ ਹੋ ਸਕਦਾ, ਪਰ ਉਸ ਤੋਂ ਪਹਿਲਾਂ ਜੇਕਰ ਇੱਥੇ ਦਰਿਆ ਨੂੰ ਰੋਕਣਾ ਹੋਵੇ ਤਾਂ ਇੱਥੇ ਬੋਰੇ ਲੱਗਣੇ ਚਾਹੀਦੇ ਆ ਜਾਂ ਕਿਸ ਚੀਜ਼ ਦੇ ਨਾਲ ਇਹ ਇਸ ਦਾ ਬਚਾਅ ਹੋ ਸਕਦਾ?
ਇਹਦਾ ਜੀ ਮੈਂ ਤਾਂ ਇਹ ਗੱਲ ਕਹਿੰਦਾ ਵੀ ਤਾਰ ਲਿਆ ਕੇ ਨਾ ਪੱਕੀ ਅਤੇ ਇਹਦੇ ਕਰੇਟ ਬੰਨ੍ਹ ਕੇ ਅਤੇ ਵੱਡੇ ਵੱਡੇ ਜਾਣੀ ਕਰੇਟ ਲੱਗਣੇ ਚਾਹੀਦੇ, ਪੱਥਰ ਪੈਣਾ ਚਾਹੀਦਾ ਸਾਰਾ ਮੂਹਰੇ।
ਉਸ ਤੋਂ ਬਿਨਾਂ ਬਚਾਅ ਨਹੀਂ ਹੋ ਸਕਦਾ।
ਹਾਂ, ਉਹ ਤੋਂ ਬਿਨਾਂ ਨਹੀਂ। ਬੋਰੇ ਤਾਂ ਦਸ ਦਿਨ ਕੱਢਣਗੇ, ਗਲ ਜਾਣਗੇ, ਗਲ ਕੇ ਉਸ ਤੋਂ ਬਾਅਦ ਫਿਰ ਮਿੱਟੀ ਢਲ ਜਾਣੀ ਆ। ਇਹਦੇ ਵਿੱਚ ਪੱਥਰਾਂ ਨਾਲ ਹੀ ਰਿਕਵਰੀ ਹੋਊਗੀ, ਉੱਦਾਂ ਨਹੀਂ ਹੋ ਸਕਦੀ।
ਆਪਾਂ ਦੇਖੋ ਜਿੱਦਾਂ ਪਾਣੀ ਹੁਣ ਘਟਿਆ ਹੋਇਆ ਪਾਣੀ ਹੈ, ਇਹ ਢਾਹ ਕਦੋਂ ਲੱਗਦੀ ਹੈ, ਪਾਣੀ ਵਧੇ ਤੋਂ ਜਾਂ ਘਟੇ ਤੋਂ ਜੀ?
ਹਾਂਜੀ, ਇਹ ਜੀ ਜਦੋਂ ਪਾਣੀ ਉੱਪਰ ਫੁੱਲ ਚੜ੍ਹ ਜਾਂਦਾ, ਬੰਨ ਦੇ ਨਾਲ ਲੱਗ ਜਾਂਦਾ, ਉਦੋਂ ਤਾਂ ਸਾਰਾ ਬਰਾਬਰ ਹੋ ਜਾਂਦਾ, ਉਦੋਂ ਢਾਹ ਕਿਸੇ ਬੰਨੇ। ਜਦੋਂ ਜਿਵੇਂ ਜਿਵੇਂ ਘਟਦਾ ਜਾਂਦਾ ਉੱਦਾਂ ਦਾ ਖੋਰਾ ਪਾਉਣ ਲੱਗ ਪੈਂਦਾ। ਥੱਲੇ ਰੇਤਾ ਹੈਗਾ, ਜ਼ਮੀਨ ਉੱਪਰ ਪੱਕੀ ਆ, ਉਹ ਥੱਲੇ ਥੱਲੇ ਢਾਲ ਕੇ ਸਾਰੀ ਕੱਟ ਕੱਟ ਕੇ ਕੈਂਚੀ ਵਾਂਗੂ ਕੱਟ ਕੱਟ ਕੇ ਲਾਈ ਜਾਂਦਾ ਜੀ ਸਾਡੇ।
ਤਾਂ ਹਾਲਾਤ ਬੜੇ ਤਰਸਯੋਗ ਨੇ। ਆਜੋ ਇੱਧਰ ਆ ਜਾਓ ਤੁਸੀਂ। ਤਾਂ ਹੋਰ ਨਾਲ ਮੇਰੇ ਅੰਕਲ ਜਿਹਨਾਂ ਦੀ ਜ਼ਮੀਨ ਕਾਫੀ ਦਰਿਆ ਦੇ ਵਿੱਚ ਡਿੱਗੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਕਿੰਨੀ ਕੁ ਏਕੜ ਜ਼ਮੀਨ ਸੀ ਜੋ ਦਰਿਆ ਦੇ ਵਿੱਚ ਹੁਣ ਤੱਕ ਡਿੱਗ ਚੁੱਕੀ ਹੈ?
ਹਾਂਜੀ, ਇਹ ਘੱਟ ਤੋਂ ਘੱਟ ਦਸ ਪੰਦਰਾਂ ਵੀਹ ਕਿੱਲੇ ਡਿੱਗ ਪਈ ਹੈ।
ਵੀਹ ਕਿੱਲੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ।
ਹਾਂਜੀ,
ਤੇ ਇਹ ਹੁਣ ਜਿਸ ਤਰ੍ਹਾਂ ਲਗਾਤਾਰ ਤੁਸੀਂ ਕਿੰਨੇ ਸਵੇਰੇ ਕਿੰਨੇ ਵਜੇ ਇੱਥੇ ਆ ਗਏ ਸੀ ਜਦੋਂ ਇੱਥੇ ਕੰਮ ਕਰ ਰਹੇ?
ਸਵੇਰੇ ਇੱਥੇ ਮੈਂ ਆ ਗਿਆ ਸੀ, ਛੇ ਕੁ ਵਜੇ ਆ ਗਿਆ।
ਛੇ ਵਜੇ ਉਸ ਟਾਈਮ ਖੋਰਾ ਢਾਹ ਲੱਗੀ ਹੋਈ ਸੀਗੀ।
ਲੱਗੀ ਹੋਈ ਸੀ ਜੀ।
ਤਸਵੀਰ ਤੋਂ ਜੇਕਰ ਹੁਣ ਦੀ ਗੱਲ ਕਰੀ, ਕਾਫੀ ਪਾਣੀ ਉਤਰਿਆ ਹੋਇਆ, ਤੇ ਕਿੰਨੀ ਕੁ ਜ਼ਮੀਨ ਡਿੱਗ ਪਈ ਹੋਊਗੀ?
ਹਾਂ ਹਾਂ, ਅਜੇ ਵੀ ਦੋ ਕਨਾਲ ਤਿੰਨ ਡਿੱਗ ਹੀ ਜਾਂਦਾ ਵਾ, ਰੋਜ਼ ਰੋਜ਼ ਡਿੱਗੀ ਜਾਂਦੀਆਂ ਨੇ।
ਦੋ ਤਿੰਨ ਕਨਾਲ ਰੋਜ਼ ਦੀ ਡਿੱਗ ਜਾਂਦੀ ਹੈ। ਤਾਂ ਇੱਥੇ ਕਿੰਨੇ ਕੁ ਘਰਾਂ ਦੀ ਜ਼ਮੀਨ ਸੀ ਜੋ ਤੁਹਾਨੂੰ ਜਾਣਕਾਰੀ ਹੈ, ਜੋ ਤੁਹਾਨੂੰ ਪਤਾ ਹੈ, ਉਹ ਦਰਿਆ ਦੇ ਵਿੱਚ ਡਿੱਗ ਗਈ ਹੈ?
ਇਹ ਦਸ ਪੰਦਰਾਂ ਘਰ ਨੇ, ਵੀਹ ਘਰ ਨੇ,
ਵੀਹ ਘਰ ਸੀ। ਵੀਹ ਘਰਾਂ ਦੇ ਵੀਹ ਘਰਾਂ ਦੀ ਕਿੰਨੀ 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 ਜ਼ਮੀਨ ਕਿੰਨੀ ਕਿੰਨੀ ਜ਼ਮੀਨ ਡਿੱਗੀ ਹੈ ਸਾਰਿਆਂ ਦੀ?
ਸਾਰਿਆਂ ਦੇ ਹੀ ਸਾਰਿਆਂ ਦੇ ਢਾਹ ਲੱਗੀ ਹੋਈ ਹੈ। ਕਿਸੇ ਦੇ ਦੋ ਕਿੱਲੇ, ਕਿਤੇ ਕਿੱਲਾ, ਕਿਤੇ ਚਾਰ ਕਨਾਲਾਂ, ਕਿਸੇ ਦੇ ਜ਼ਿਆਦਾ ਵੀ ਡਿੱਗ ਸਕਦੀ ਆ, ਡਿੱਗ ਹੀ ਜਾਂਦਾ ਜੀ।
ਆਉਣ ਵਾਲੇ ਸਮੇਂ 'ਚ ਕਿੰਨਾ ਕੁ ਨੁਕਸਾਨ ਹੋ ਸਕਦਾ, ਕਿਉਂਕਿ ਬੰਨ ਵੀ ਬੜਾ ਨੇੜੇ ਹੈ?
ਹਾਂ, ਨੇੜੇ ਹੀ ਆ ਗਿਆ, ਹੁਣ ਨੁਕਸਾਨ ਤਾਂ ਹੋ ਹੀ ਜਾਂਦਾ ਵਾ। ਝੋਨੇ ਵੀ ਢਾਹ ਲੱਗਿਆ ਹੋਇਆ ਜੀ, ਨੁਕਸਾਨ ਕਰੀ ਜਾਂਦਾ, ਜ਼ਮੀਨ ਦੇ ਵੀ ਨੁਕਸਾਨ ਕਰੀ ਜਾਂਦਾ।
ਮੋਟਰਾਂ ਲੈ ਗਿਆ।
ਤੁਸੀਂ ਝੋਨੇ ਦੀ ਗੱਲ ਕੀਤੀ ਹੈ, ਕੋਈ ਗਰਦੌਰੀ ਕਰਨ ਦੇ ਲਈ ਪਟਵਾਰੀ ਜਾਂ ਹੋਰ ਕੋਈ ਇੱਥੇ ਨੁਮਾਇੰਦਾ ਪਹੁੰਚਿਆ?
ਹਾਂਜੀ, ਇੱਥੇ ਕੋਈ ਵੀ ਨਹੀਂ ਪਹੁੰਚਿਆ, ਨਾ ਕੋਈ ਪਟਵਾਰੀ ਆਇਆ, ਨਾ ਕੋਈ ਵੀ ਸਾਡੀ ਕੋਈ ਪੁੱਛਦਾਸ ਹੀ ਨਹੀਂ ਕੀਤੀ ਕਿਸੇ ਵੀ।
ਇਹ ਪ੍ਰਸ਼ਾਸਨ ਦੇ ਵੱਲੋਂ ਸਰਕਾਰ ਦਾ ਭੇਜਿਆ ਕੋਈ ਨੁਮਾਇੰਦਾ
ਕੋਈ ਕੋਈ ਵੀ ਨਹੀਂ ਬੰਦਾ ਆਇਆ, ਕੋਈ ਨਹੀਂ ਪਹੁੰਚਿਆ।
ਅਜੇ ਤੱਕ ਕੋਈ ਨਹੀਂ ਪਹੁੰਚਿਆ? ਤਾਂ ਇੱਧਰ ਇੱਧਰ ਵਾਲੀ ਸਾਈਡ ਆਪਾਂ ਕੈਮਰਾ ਘੁਮਾਉਂਦੇ ਹਾਂ, ਇੱਧਰ ਵਾਲੀ ਸਾਈਡ ਕਿੰਨੀ ਕੁ ਜ਼ਮੀਨ ਡਿੱਗ ਚੁੱਕੀ ਹੈ ਵਾਲੀ ਜੀ?
ਇਹਦਾ ਤਾਂ ਦੁਆ ਵਾ ਘਰ ਤੋਂ ਘਰ ਵੀ ਦਸ ਖੱਤੇ ਤੇ ਡਿੱਗੀ ਪਈ।
ਦਸ। ਜੇਕਰ ਮੋਟਰਾਂ ਦੀ ਇਹ ਖੰਭਾ ਵਾ, ਜਿੱਦਾਂ ਕਿ ਖੰਭ ਖੜਾ, ਅੱਗੇ ਇੱਕ ਬੋਰ ਆ, ਤਾਂ ਮੋਟਰਾਂ ਕਿੰਨੀਆਂ ਡਿੱਗੀਆਂ ਵਿੱਚ?
ਹਾਂਜੀ, ਹਾਂ, ਮੋਟਰਾਂ ਦਾ ਦੋ ਤਿੰਨ ਡਿੱਗੀ ਪਈਆਂ ਨੇ, ਇੱਕ ਉਹ ਵੇਖ ਲਓ, ਉਹ ਵੀ ਡਿੱਗੀ ਪਈ ਆ, ਵੀ ਡਿੱਗੀ ਪਈ ਹੈ।
ਦੋ ਤਿੰਨ ਮੋਟਰਾਂ ਡਿੱਗ ਗਈਆਂ ਵਾ।
ਹਾਂਜੀ,
ਤਾਂ ਅਜੇ ਤੱਕ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ।
ਕੋਈ ਨਹੀਂ ਲਈ, ਕਿਸੇ ਨੇ ਸਾਨੂੰ ਪੁੱਛਿਆ ਹੀ ਨਹੀਂ ਵੀ ਤੁਹਾਡੀ ਮੋਟਰਾਂ ਡਿੱਗੀਆਂ ਨੇ ਜਾਂ ਨਹੀਂ ਡਿੱਗੀਆਂ। ਅਸੀਂ ਸਰਪੰਚ ਵੀ ਮਾੜਾ ਮੋਟਾ ਵੇਖ ਜਾਂਦੇ ਆ ਤੇ ਉੱਥੋਂ ਸਰਕਾਰ ਵੱਲੋਂ ਕੋਈ ਬੰਦਾ ਨਹੀਂ ਆਇਆ।
ਤਾਂ ਹਾਲਾਤ ਬੜੇ ਤਰਸਯੋਗ ਨੇ ਇਸ ਥਾਂ ਤੇ। ਤਸਵੀਰ ਅੱਗੇ ਤੱਕ ਸੁਣਿਆ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਜਿਸ ਤਰ੍ਹਾਂ ਲਗਾਤਾਰ ਢਾਹ, ਲਗਾਤਾਰ ਖੋਰਾ ਲੱਗਿਆ ਹੋਇਆ। ਤਾਂ ਇੱਥੇ ਤੁਸੀਂ ਤਸਵੀਰ ਦੇਖੋ ਕਿ ਸਵੇਰੇ ਛੇ ਵਜੇ ਉਸ ਕਹਿੰਦੇ ਕਿ ਅਸੀਂ ਪਹੁੰਚ ਚੁੱਕੇ ਸੀ ਇਸ ਥਾਂ ਤੇ, ਪਰ ਛੇ ਵਜੇ ਤੋਂ ਬਾਅਦ ਤਸਵੀਰ ਲਗਾਤਾਰ ਬਦਲ ਰਹੀ ਹੈ, ਲਗਾਤਾਰ ਢਾਹ ਲੱਗੀ ਹੋਈ। ਅੱਗੇ ਤੱਕ ਤਸਵੀਰ ਦਿਖਾਉਣੇ ਆ ਲਗਾਤਾਰ ਇਹ ਲਗਾਤਾਰ ਢਾਹ ਲੱਗੇ, ਹਰ ਇੱਕ ਮਿੰਟ ਸਕਿੰਟ ਦੇ ਵਿੱਚ ਕਿਤੇ ਨਾ ਕਿਤੋਂ ਕੋਈ ਖੋਰਾ ਲਾ ਕੇ ਦਰਿਆ ਆਪਣੇ ਦੇ ਵਿੱਚ ਡੇਗ ਲੈਂਦਾ। ਪਾਣੀ ਬੇਸ਼ੱਕ ਘਟਿਆ ਹੋਇਆ ਦਰਿਆ 'ਚ, ਕੱਲ੍ਹ ਤੇ ਅੱਜ ਦਾ ਪਾਣੀ ਦੋ ਢਾਈ ਫੁੱਟ ਦਾ ਫਰਕ ਹੈ, ਪਰ ਢਾਹ ਰੁਕਣ ਦਾ ਨਾਂ ਨਹੀਂ ਲੈ ਰਹੀ, ਲਗਾਤਾਰ ਦਰਿਆ ਦੇ ਵਿੱਚ ਡਿੱਗ ਰਹੀ ਹੈ। ਤਾਂ ਹੁਣ ਇਹ ਤੁਸੀਂ ਤਸਵੀਰ ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਤੇੜਾਂ ਪਈਆਂ ਹੋਈਆਂ, ਤਾਂ ਇਸ ਤਰ੍ਹਾਂ ਲਗਾਤਾਰ ਖੋਰਾ ਲੱਗਿਆ ਹੋਇਆ। ਤਾਂ ਹੁਣ ਆਹ ਦੇਖੋ ਕਿ ਕਿੰਨਾ ਵੱਡਾ ਇਸ ਤੋਂ ਲਗਾਤਾਰ ਜ਼ਮੀਨ ਵਿੱਚ ਖਿਸਕ ਰਹੀ ਹੈ। ਇਸ ਜਗ੍ਹਾ ਤੋਂ ਕਾਫੀ ਜ਼ਿਆਦਾ ਜ਼ਮੀਨ ਡਿੱਗ ਗਈ ਹੈ। ਤਾਂ ਕੋਈ ਪਤਾ ਨਹੀਂ ਕਿਹੜੀ ਸਾਈਡ ਤੋਂ ਕਿੰਨੀ ਜ਼ਮੀਨ ਡਿੱਗ ਜਾਣੀ ਹੈ, ਕਿੱਥੋਂ ਢਾਹ ਲੱਗ ਜਾਣੀ ਹੈ, ਕਿੱਥੋਂ ਇਹ ਕੋਈ ਇਸ ਦਾ ਅੰਦਾਜ਼ਾ ਨਹੀਂ ਹੈ। ਕਾਫੀ ਅੰਦਰ ਤੱਕ ਦਰਿਆ ਨੇ ਖੋਰਾ ਲਾ ਲਿਆ ਵਾ। ਹੁਣ ਇਹ ਇੱਧਰ ਤੁਸੀਂ ਦੇਖ ਲਓ ਕਿ ਇਹ ਕੀ ਹਾਲਾਤ ਬਣੇ ਪਏ ਨੇ ਇਸ ਤਰ੍ਹਾਂ ਦੇ। ਤਾਂ ਇੱਧਰ ਅੱਗੇ ਦੀ ਨਜ਼ਰ ਮਾਰੋਗੇ ਤਾਂ ਬਹੁਤ ਸਾਰੀ ਜ਼ਮੀਨ, ਥੋੜ੍ਹੀ ਨਹੀਂ ਬਹੁਤ ਜ਼ਿਆਦਾ, ਹਾਲਾਤ ਬੜੇ ਤਰਸਯੋਗ ਨੇ। ਬਹੁਤ ਸਾਰੀਆਂ ਜ਼ਮੀਨਾਂ ਦਰਿਆ ਦੇ ਵਿੱਚ ਡਿੱਗ ਚੁੱਕੀਆਂ ਨੇ, ਇਹ ਤੁਸੀਂ ਦੇਖ ਸਕਦੇ ਹੋ। ਇਹ ਇੱਧਰ ਅੱਗੇ ਤੱਕ ਤਸਵੀਰ ਤੁਸੀਂ ਦੇਖੋ, ਲਗਾਤਾਰ ਇਹ ਹਾਲਾਤ ਬੜੇ ਤਰਸਯੋਗ ਨੇ। ਕੋਈ ਪਤਾ ਨਹੀਂ ਕਿਸ ਥਾਂ ਤੋਂ ਕਿੰਨੀ ਜ਼ਮੀਨ ਡਿੱਗ ਜਾਣੀ ਹੈ। ਹਾਂ, ਕੱਲ ਅਤੇ ਅੱਜ ਦਾ ਤਾਂ ਬਹੁਤ ਜ਼ਿਆਦਾ ਫਰਕ ਹੈ। ਦੋ ਚਾਰ ਕਨਾਲਾਂ ਕੱਲ, ਦੋ ਛੇ ਕਨਾਲਾਂ ਹੋਈਆਂ, ਟੋਟਲ ਛੇ ਕਨਾਲਾਂ ਜ਼ਮੀਨ। ਇਹ ਤੁਸੀਂ ਦੇਖ ਸਕਦੇ ਹੋ, ਇਹ ਇਹ ਲਗਾਤਾਰ ਇਸ ਤਰ੍ਹਾਂ ਖੋਰਾ ਲੱਗਿਆ, ਦਰਿਆ ਨੇ ਲਗਾਤਾਰ ਢਾਹ ਲੱਗੀ ਹੋਈ ਹੈ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਪਾਣੀਪਤ ਤੋਂ ਵੀਰ ਸਾਡੇ ਨਾਲ ਸਤਨਾਮ ਰਾਏ ਜੁੜੇ ਨੇ। ਹੁਣ ਇਹ ਦੇਖੋ ਕਿ ਇਹ ਢਾਹ ਲੱਗੀ ਹੋਈ ਹੈ, ਨੇੜੇ ਜਾ ਕੇ ਉਹ ਕੋਈ ਤਸਵੀਰਾਂ ਤਾਂ ਅਸੀਂ ਦਿਖਾ ਵੀ ਨਹੀਂ ਸਕਦੇ। ਬੀਤੇ ਦਿਨ ਅਸੀਂ ਵੀਡੀਓ ਕਰ ਰਹੇ ਸੀ ਤਾਂ ਕਾਫੀ ਜ਼ਿਆਦਾ ਜ਼ਮੀਨ ਖਿਸਕ ਗਈ ਵਿੱਚ ਔਰ ਵਿੱਚ ਡਿੱਗਣ ਦਾ ਖਤਰਾ ਆਪ ਨੂੰ ਵੀ ਪੈ ਜਾਂਦਾ। ਤਾਂ ਹਾਲਾਤ ਬੜੇ ਤਰਸਯੋਗ ਨੇ। ਇਸ ਥਾਂ ਤੇ ਤੁਸੀਂ ਦੇਖੋ ਕਿੰਨੀ ਜ਼ਮੀਨ ਡਿੱਗ ਗਈ ਹੈ, ਖੋਰਾ ਲਗਾਤਾਰ ਲੱਗਿਆ ਹੋਇਆ। ਅੱਗੇ ਤੱਕ ਤਸਵੀਰ ਬੜੀ ਤਰਸਯੋਗ ਤਸਵੀਰ ਬਣ ਜਾਂਦੀ ਹੈ। ਕਿਸਾਨਾਂ ਦੀ ਜੋ ਜ਼ਮੀਨ ਹੈ ਲਗਾਤਾਰ ਦਰਿਆ ਦੇ ਵਿੱਚ ਡਿੱਗ ਰਹੀ ਹੈ। ਤਾਂ ਹੁਣ ਤੁਸੀਂ ਇਹ ਦੇਖੋ ਇਸ ਥਾਂ ਤੋਂ ਕਿ ਇਹ ਕੱਟ ਜੇ ਪਏ ਹੋਏ, ਸਾਰੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਪਾਣੀ ਦਾ ਲੈਵਲ ਤੇ ਘਟਿਆ, ਪਰ ਢਾਹ ਦੇ ਵਿੱਚ ਕੋਈ ਫਰਕ ਨਹੀਂ ਪਿਆ। ਇਹ ਤਸਵੀਰਾਂ ਦੇਖੋ, ਲਗਾਤਾਰ ਦਰਿਆ ਦੇ ਵਿੱਚ ਜ਼ਮੀਨ ਡਿੱਗ ਰਹੀ ਹੈ। ਪਾਣੀ ਚਾਹੇ ਥੋੜਾ ਪਰ ਪਾਣੀ ਤੇਜ਼ ਬਹੁਤ ਜ਼ਿਆਦਾ ਹੈ। ਤਸਵੀਰਾਂ ਲਗਾਤਾਰ ਪਰੇਸ਼ਾਨ ਕਰ ਰਹੀਆਂ ਨੇ, ਲਗਾਤਾਰ ਡਰਾ ਰਹੀਆਂ ਨੇ ਤਸਵੀਰਾਂ ਇਹ ਆਮ ਲੋਕਾਂ ਨੂੰ। ਤਾਂ ਹਾਲਾਤ ਤੁਸੀਂ ਲਗਾਤਾਰ ਦੇਖ ਚੁੱਕੇ ਹੋ। ਬਾਕੀ ਤੁਸੀਂ ਕੀ ਸੋਚਦੇ ਹੋ, ਜਰੂਰ ਸੁਝਾਅ ਦਿਓ। ਕੈਮਰਾਮੈਨ ਸੁਣਦੇ ਹਰਦੀਪ, ਪੈਦਾਵਾਰ ਨਿਊਜ਼, ਦਰਿਆ ਸਤਲੁਜ।